ਸਰਬਜੀਤ ਸਿੰਘ ਵੀ ਖੜੇ ਨੇ ਜੀ, ਜਿਹੜੇ ਸ਼ਹੀਦ ਦੇ ਪੁੱਤ ਨੇ ਜੀ।
ਨਹੀਂ ਨਹੀਂ, ਬਥੇਰੇ ਆ, ਸਾਨੂੰ ਕੋਈ ਕਿਸੇ ਨਾਲ ਤਾਲੁਕਾਤ ਨਹੀਂ। ਉਹ ਬੰਦੇ ਦਾ ਸਰੋਵਰ ਆਪਣਾ ਗੁਰਦੁਆਰੇ ਜੀ, ਇਹ ਇਹਨਾਂ ਨੂੰ ਹੋਰ ਨਹੀਂ ਜਗ੍ਹਾ ਮਿਲੀ ਬਹਿਣ ਨੂੰ।
ਭਾਈ, ਗੁਰਦੁਆਰੇ ਨੂੰ ਗਾਲ ਕੱਢ ਕੇ ਕਿਉਂ ਬੋਲਦੇ ਹੋ?
ਜਿਹੜਾ ਦਰਬਾਰ ਸਾਹਿਬ
ਪੱਗ ਲਾਈ ਆ, ਪੱਗ ਬਚਾਈ ਆ ਸਾਡੀ।
ਤੇ ਬਚਾਈ ਦਾ ਪਾਈ ਆ।
ਤੇ ਤੂੰ ਕਿਵੇਂ
ਸਾਨੂੰ ਕੋਈ ਮਤਲਬ ਨਹੀਂ ਕੋਈ ਕਿ ਸਾਨੂੰ ਕਾਹਤੋਂ ਗਾਲਾਂ ਕੱਢੋ?
ਇਹਨਾਂ ਨੂੰ ਕੋਈ ਮਤਲਬ ਨਹੀਂ ਇਹਨਾਂ ਨੂੰ।
ਮੇਰੀ ਸੁਣ ਲਓ ਗੱਲ।
ਹਾਂਜੀ।
ਇਹ ਲੋਕਤੰਤਰ ਆ, ਵੋਟ ਪਾਓ ਆਪਣਾ, ਪਰ ਆ ਗੁੰਡਾਗਰਦੀ ਨਾ ਕਰੋ।
ਤੇ ਜਾਓ, ਮੈਂ ਨਿਬੜ ਦੂੰਗਾ।
ਗਾਲ ਨਹੀਂ ਕੱਢਣੀ।
ਮੈਂ ਕਹਿੰਦਾ ਕਿ ਲੈਣਾ।
ਫਿਰ ਤੂੰ ਗਾਲ ਕਿਵੇਂ ਕੱਢੀ?
ਮੈਂ।
ਆਪਣਾ ਮੀਡੀਆ ਤੇ ਫਰਜ਼ ਬਣਦਾ ਹੁੰਦਾ ਬੰਦਾ ਦੇਖ ਕੇ ਉਹਦੇ ਨਾਲ ਸਵਾਲ ਉਹ ਜਿਹਾ ਕਰੀਏ।
ਬੰਦੇ ਦੀ ਸ਼ਕਲ ਤੇ ਤਾਂ ਕੁਝ ਨਹੀਂ ਲਿਖਿਆ ਹੁੰਦਾ। ਜਦੋਂ ਮੈਂ ਗੱਲ ਇਹਨਾਂ ਨਾਲ ਕਰਨ ਲੱਗਿਆ ਸੀ, ਉਹ ਬਾਈ ਜੀ ਨੇ ਆਪ ਕਿਹਾ, ਉਹ ਕਹਿੰਦੇ ਮੇਰੇ ਕੋਲ ਆਓ। ਕੀ ਹਾਲ ਹੈ ਜੀ?
ਹਾਂਜੀ, ਆਜੋ ਕਰੋ ਗੱਲ। ਹਾਂਜੀ, ਆਜੋ ਕਰੋ ਗੱਲ।
ਤਾਂ ਇਹਨਾਂ ਦੇ ਨਾਲ ਆਪਾਂ ਗੱਲ ਕੀਤੀ ਆ, ਪਰ ਗਾਲਮ ਗਾਲੀ ਹੋਣ ਦਾ ਉਹ ਕੋਈ ਨਹੀਂ।
ਧੌਣ ਲਾਉਣੀ ਸੀ। ਧੌਣ ਲਾਉਣੀ ਸੀ ਧੌਣ, ਮੈਂ ਤੁਹਾਨੂੰ ਦੱਸਾਂ।
ਉਹ ਧੌਣ ਨਹੀਂ ਲਾਉਣੀ ਭਰਾਵਾ, ਉਹ ਨਹੀਂ, ਉਹ ਇੱਥੇ ਹੀ ਰਹਿਣਾ ਤੁਸੀਂ। ਮੈਂ ਜਦੋਂ ਉਹਨਾਂ ਨਾਲ ਗੱਲ ਕਰਨ ਲੱਗਿਆ ਤੁਸੀਂ
ਸਾਨੂੰ ਤਾਂ ਲੋੜ ਹੀ ਨਹੀਂ ਬੋਲਣ ਦੀ ਵਿੱਚ।
ਤੇ ਤੁਸੀਂ ਕਿਉਂ ਕਿਹਾ ਮੈਨੂੰ ਵੀ ਮੇਰੇ ਨਾਲ ਗੱਲ ਕਰੋ?
ਮੈਂ ਤਾਂ ਤੁਹਾਨੂੰ ਕਿਹਾ ਹੀ ਨਹੀਂ ਗੱਲ ਕਰੋ।
ਦਿਖਾਵਾਂ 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 ਆਡੀਓ? ਕੀ ਹਾਲ ਹੈ ਜੀ?
ਹਾਂਜੀ, ਆਜੋ ਕਰੋ ਗੱਲ। ਲੈ ਜੇ ਮੈਥੋਂ ਨਿਕਲ ਗਈ ਆ ਕੋਈ ਗਾਲ, ਮੰਨ ਲਾ ਤੂੰ ਨਾ ਗਾਲ ਕੱਢੀ ਆ।
ਗੁਰਦੁਆਰੇ ਦਾ ਨਾਮ ਲੈ ਕੇ ਗਾਲ ਨਹੀਂ ਕੱਢਣੀ।
ਪੰਥ ਗੱਲ ਕਰੂ ਤੇਰੇ ਨਾਲ ਪੰਥ।
ਯਾਰ ਕਰਾ ਦੀ ਗੱਲ।
ਕੱਲ ਤੂੰ ਆ ਜਾ ਯਾਰ ਬਾਹਰ ਯਾਰ।
BJP ਵਾਲਿਆਂ ਨੂੰ ਵੋਟਾਂ ਪਾ ਕੇ ਦੱਸਾਂਗੇ ਆਪਾਂ, ਪੋਲਿੰਗ ਵੋਟਾਂ ਪਾ ਕੇ ਦੱਸਾਂਗੇ BJP ਵਾਲਿਆਂ ਨੂੰ ਅਸੀਂ ਕੀ ਚੀਜ਼ ਹੈ।
ਨਸ਼ਾ ਖਾਦਾ ਹੋਇਆ ਇਹਨਾਂ ਦਾ, ਹੁਣੇ ਡੋਪ ਟੈਸਟ ਕਰਾ ਲਓ ਸਾਰਿਆਂ ਦਾ, ਇਹਨਾਂ ਦਾ ਨਸ਼ਾ ਕੀਤਾ ਹੋਇਆ। ਸਾਡੇ ਗੁਰੂ ਸਾਹਿਬ ਬਾਰੇ ਗਲਤ ਬੋਲਦੇ ਆ, ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਖੁੱਲ੍ਹੇਆਮ ਚੈਲੰਜ ਕਰਦੇ ਆ, ਜੇ ਕੋਈ ਹੁਣ ਗਲਤ ਬੋਲੂਗਾ ਤੇ ਉਹ ਆਦਾ ਹਿਸਾਬ ਲਾ ਲੇ, ਅਸੀਂ ਡਾਂਗ ਫੇਰਾਂਗੇ।
ਰਾਤ ਦੀ ਸ਼ਰਾਬ ਵੰਡੀ ਜਾਂਦੇ, ਪੈਸੇ ਵੰਡੀ ਜਾਂਦੇ BJP ਵਾਲੇ। ਰਾਤ ਦਾ ਪਿੰਡ 'ਚ ਇਹਨਾਂ ਨੇ ਪੂਰਾ ਗੰਦ ਪਾਇਆ ਵਾ।
ਇੱਕ ਮਿੰਟ ਦਾ ਬਈ, ਤੁਹਾਡੇ ਆਉਣ ਨਾਲ ਤਾਂ ਸਾਡੇ ਪਿੰਡ 'ਚ ਲੜਾਈ ਪੈ ਚੱਲੀ ਸੀ ਯਾਰ।
ਵੀਡੀਓ ਹੁਣੇ ਦਿਖਾ ਦੇਣੀ ਤੁਹਾਨੂੰ। ਜੇ ਨਹੀਂ ਨਹੀਂ, ਜੇ ਮੈਂ ਲੜਾਈ ਪਵਾਈ ਹੁੰਦੀ ਨਾ, ਜੇ ਮੈਂ ਗੁਨਾਹਗਾਰ ਹੋਇਆ ਮੈਨੂੰ ਕਿਹੋ।
ਪੱਤਰਕਾਰ ਨੂੰ ਕੀ ਨਹੀਂ ਪਤਾ, ਪੱਤਰਕਾਰ ਨੂੰ ਸਾਰਾ ਹੀ ਪਤਾ ਹੁੰਦਾ।
ਅੱਛਾ ਜੀ, ਪੱਤਰਕਾਰ ਬਾਈ ਜੀ, ਪੱਤਰਕਾਰ ਆ ਮੈਂ, ਜਾਦੂਗਰ ਥੋੜੀ ਆ ਜੀ।
ਮੈਂ ਆਖਿਆ ਵੀਡੀਓ ਬਣੀ ਵੀ ਆ, ਸਾਡਾ ਬੰਦਾ ਹਜੇ ਬਾਅਦ ਚ ਘਬਰਾਇਆ, ਤੂੰ ਪਹਿਲਾਂ ਘਬਰਾਇਆ ਪਿਆ ਸੀ ਸਵਾਲ ਪੁੱਛਦਾ।
ਅੱਛਾ, ਮੈਂ ਘਬਰਾਇਆ ਹੋਇਆ ਸੀ? ਆ ਖੜਾ ਇੱਥੇ, ਆ ਆਪ ਖੜਾ ਬਾਈ ਜੀ। ਬਹੁਤ ਸਾਰੇ ਤਾਂ ਹੁਣ ਸਵਾਲ ਵੀ ਚੁੱਕ ਰਹੇ ਆ ਜੀ ਵੀ ਬਹੁਤ ਸਾਰੇ ਮੁੱਦਿਆਂ ਦਾ, ਨਸ਼ੇ ਦਾ ਵੀ ਹੱਲ ਨਹੀਂ ਹੋਇਆ, ਹਲੇ ਬੇਅਦਬੀ ਦੇ ਜਿਹੜੀ ਗੱਲ ਕਹੀ ਗਈ ਸੀਗੀ ਵੀ ਹਫਤੇ ਦੇ ਵਿੱਚ ਜਾਂ 24 ਘੰਟਿਆਂ 'ਚ, ਉਹ ਵੀ ਹੱਲ ਨਹੀਂ ਹੋਇਆ ਜੀ।
ਜ਼ਿਆਦਾ ਘੱਟ ਬੰਦ ਹੋਊ, ਪਹਿਲਾਂ ਆਪਦਾ ਮੂੰਹ ਬੰਦ ਕਰਨਾ ਪੈਣਾ ਜੀ ਆਪਾਂ ਨੂੰ। ਸਹੀ ਗੱਲ ਆ, ਮੂੰਹ ਬੰਦ ਕਰਾਂਗੇ ਤਾਂ
ਨਹੀਂ, ਮੂੰਹ ਤਾਂ ਭਾਜੀ ਬੰਦ ਕਰ ਦਾਂਗੇ, ਪਰ ਕੁੰਵਰ ਵਿਜੇ ਪ੍ਰਤਾਪ ਸਿੱਧੇ ਤੌਰ ਤੇ ਕਹਿ ਤਾ ਵੀ ਰਾਘਵ ਚੱਡਾ ਦੇ ਬੰਦੇ ਕੁਝ ਪੁਲਿਸ ਦੇ ਵਿੱਚ ਨੇ ਜਿਹੜੇ, ਉਹ ਵਗਵਾਈ ਜਾਂਦੇ ਆ ਜੀ।
ਨਹੀਂ, ਵਿਕਦਾ ਹੀ ਆ ਨਸ਼ਾ, ਅੱਗੇ ਵੀ ਵਿਕਦ ਜਾਂਦਾ, ਹੁਣ ਵੀ ਵਿਕੂਗਾ ਜੀ ਤੇ ਵਿਕੀ ਜਾਂਦਾ ਵੀ ਆ।
ਜਿਹੜੀ ਸਰਕਾਰ ਨਸ਼ਿਆਂ ਦਾ ਬੰਦ ਕਰਨ ਦਾ ਕਹਿ ਕੇ ਬਣੀ ਸੀ ਜੀ, ਉਹਦੇ ਬੰਦੇ ਤੁਸੀਂ, ਉਹਦੇ ਉਹ ਨੁਮਾਇੰਦੇ ਮਤਲਬ ਕਿ ਵਰਕਰ ਹੋ, ਉਹ ਤੁਸੀਂ ਕਹਿ ਰਹੇ ਹੋ ਕਿ ਭਾਈ ਇਹ ਤਾਂ ਵਿਕਣਾ ਹੀ ਆ। ਇਸ ਵਕਤ ਅਸੀਂ ਲੋਕ ਸਭਾ ਹਲਕਾ fardikot ਦੇ ਪਿੰਡ ਸਿੰਘਾਂ ਵਾਲਾਂ ਦੇ ਵਿੱਚ ਆ। ਸੋ ਸੜਕ ਦੇ ਉੱਤੇ ਹੀ ਬੂਥ ਲੱਗੇ ਹੋਏ ਆ ਤੇ ਸਾਹਮਣੇ ਸਕੂਲ ਹੈ ਜੀ, ਉੱਥੇ ਜਿਹੜੀਆਂ ਵੋਟਾਂ ਪੈ ਰਹੀਆਂ ਨੇ ਤੇ ਇਹ ਸੜਕ ਦੇ ਉੱਤੇ ਹੀ ਬੂਥ ਲੱਗੇ ਹੋਏ ਆ। ਤਾਂ ਤੁਹਾਨੂੰ ਦਿਖਾ ਦਈਏ ਇੱਕ ਵਾਰ, Bhai Sarabjit Singh Khalsa ਦਾ ਬੂਥ ਹੈ, hans raj hans ਦਾ ਬੂਥ ਲੱਗਾ ਹੋਇਆ, ਬੀਬੀ ਅਮਰਜੀਤ ਕੌਰ ਸਾਹੋਕੇ ਦਾ ਬੂਥ ਲੱਗਾ ਹੋਇਆ ਤੇ ਉਸੇ ਤਰ੍ਹਾਂ ਕਰਮਜੀਤ ਅਨਮੋਲ ਹੋਰਾਂ ਦਾ ਬੂਥ ਜਿਹੜਾ ਲੱਗਾ ਹੋਇਆ ਹੈ। ਸੋ ਇਹ ਹਲਕਾ ਕਾਫੀ ਜਿਹੜਾ ਚਰਚਾ ਦੇ ਵਿੱਚ ਰਿਹਾ ਹੈ। ਸੋ fardikot ਹਲਕਾ ਆਪਣੇ ਆਪ ਦੇ ਵਿੱਚ ਚਰਚਾ ਰਹੀ ਹੈ ਇਹਦੀ, ਜਿੱਥੇ ਹੰਸਰਾਜ ਦਾ ਵਿਰੋਧ ਹੁੰਦਾ ਰਿਹਾ ਉਹਦੀ ਚਰਚਾ ਬਣੀ ਰਹਿੰਦੀ ਹੈ, ਕਲਾਕਾਰ ਆਉਂਦੇ ਨੇ ਉਹਦੀ ਚਰਚਾ ਬਣੀ ਰਹਿੰਦੀ ਹੈ। ਭਾਈ ਸਰਬਜੀਤ ਸਿੰਘ ਪੁੱਤਰ ਸ਼ਹੀਦ ਭਾਈ ਬੇਅੰਤ ਸਿੰਘ ਜੀ, ਉਹਨਾਂ ਦੀ ਆਪਣੀ ਚਰਚਾ। ਸੋ ਕੀ ਹਾਲ ਨੇ ਬਾਈ ਜੀ? ਚੜ੍ਹਦੀ ਕਲਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਠੀਕ ਹੋ?
ਹਾਂਜੀ ਹਾਂਜੀ।
ਤੇ ਕਿਵੇਂ ਜੀ ਬੂਥ ਲਾਇਆ ਹੋਇਆ ਤੁਸੀਂ ਭਾਈ ਸਾਹਿਬ ਦਾ?
ਹਾਂਜੀ, ਬਹੁਤ ਚੜ੍ਹਦੀ ਕਲਾ ਜੀ, ਗੁਰੂ ਸਾਹਿਬ ਦੀ ਪੂਰੀ ਰਹਿਮਤ ਹੋ ਰਹੀ ਹੈ ਜੀ।
ਤੇ ਕਿੰਨੇ ਕੁ ਇੱਥੇ ਮਤਲਬ ਕਿ ਲੋਕ ਨਜ਼ਰ ਨਹੀਂ ਆ ਰਹੇ ਬਾਈ ਇੰਨੇ?
ਨਜ਼ਰ 10 ਮਿੰਟ ਪਹਿਲਾਂ ਪੂਰਾ ਰਸ਼ ਵੱਜਿਆ ਹੋਇਆ ਸੀ, ਹੁਣ ਥੋੜਾ ਧੁੱਪ ਜਿਵੇਂ ਜਿਵੇਂ ਵੱਧਦੀ ਜਾਂਦੀ ਹੈ ਥੋੜਾ ਘਟ ਰਿਹਾ ਜੀ।
ਬਾਕੀਆਂ ਦੇ ਵੀ ਐਵੇਂ ਹੀ ਰਸ਼?
ਹਾਂਜੀ, ਬਾਕੀਆਂ ਦੇ ਠੀਕ ਠਾਕ ਸੀ, ਭਾਈ ਸਾਹਿਬ ਦੇ ਥੋੜਾ ਜਿਹਾ ਚੜ੍ਹਦੀ ਕਲਾ ਜ਼ਿਆਦਾ ਜੀ।
ਤੇ ਲੱਗਦਾ ਤੁਹਾਨੂੰ ਬਈ ਉਹਨਾਂ ਨੂੰ ਕਬੂਲ ਕਰ ਰਹੇ ਆ ਲੋਕ ਜ਼ਿਆਦਾ? ਹੈ ਜੀ,
ਬਹੁਤ ਜ਼ਿਆਦਾ ਜੀ, ਬਹੁਤ ਭਰਮਾ, ਬਿਨਾਂ ਕਹੇ ਤੋਂ ਬਿਨਾਂ ਸੱਦਾ ਦਿੱਤੇ ਤੋਂ ਸਾਰੇ ਲੋਕ ਆ ਰਹੇ ਆ ਜੀ। ਕਿਸੇ ਨੂੰ ਘਰ ਘਰ ਜਾਣ ਦੀ ਵੀ ਨਹੀਂ ਲੋੜ ਪਈ, ਮਤਲਬ ਆਪ ਦੀ ਆਪ ਮੁਹਾਰੀ ਸੰਗਤ ਆ ਰਹੀ ਹੈ ਜੀ।
ਹਾਂਜੀ, ਸੋ ਬਿਲਕੁਲ ਭਾਈ ਸਰਬਜੀਤ ਸਿੰਘ ਹੋਰਾਂ ਦਾ ਬੂਥ ਹੈ ਤੇ ਨਾਲ ਹੀ hans raj hans ਦਾ ਵੀ ਬੂਥ ਹੈ। ਸੋ ਸ਼੍ਰੋਮਣੀ akali dal ਦੇ ਉਮੀਦਵਾਰ ਨੇ ਜੀ ਰਾਜਵਿੰਦਰ ਸਿੰਘ ਧਰਮਕੋਟ, ਸੋ ਇਹਨਾਂ ਦਾ ਵੀ ਬੂਥ ਲਾਇਆ ਹੋਇਆ ਬਾਈ ਜੀ ਤੁਸੀਂ? ਹਾਂਜੀ, ਸ਼੍ਰੋਮਣੀ akali dal ਤੋਂ ਜੀ।
ਹਾਂਜੀ।
ਤੇ ਕਿਵੇਂ ਫਿਰ ਪਾ ਰਹੇ ਜੀ ਅੱਜ ਲੋਕ ਵੋਟਾਂ?
ਹਾਂਜੀ ਹਾਂਜੀ ਹਾਂਜੀ।
ਆ ਰਹੇ ਆ ਲੋਕ?
ਹਾਂਜੀ।
ਗਰਮੀ ਬਹੁਤ ਹੈ ਤੇ ਨਿਕਲ ਰਹੇ ਆ ਗਰਮੀ ਵਿੱਚ?
ਹਾਂਜੀ।
ਹੈਂ, ਮਿਲ ਰਿਹਾ ਸਹਿਯੋਗ। ਤੁਹਾਡੀ ਕੀ ਡਿਊਟੀ ਲੱਗੀ ਹੋਈ ਹੈ?
ਮੇਰੀ ਤਾਂ ਯਾ ਉਹ 10 ਮਿੰਟ ਮੁੰਡੇ ਰੋਟੀ ਖਾਣ ਗਏ ਹੋਏ ਆ ਜੀ।
ਅੱਛਾ
ਉਹ 10 ਮਿੰਟ ਭਾ ਕੇ ਗਏ ਮੈਨੂੰ ਤੇ।
ਅੱਛਾ ਅੱਛਾ, ਵੀ ਤੂੰ ਬਹਿ ਜਾ ਭਰਾ।
ਹਾਂਜੀ।
ਹੈਂ,
ਹਾਂਜੀ।
ਤੇ ਹੁਣ ਫਿਰ ਤੁਸੀਂ ਦੇਖ ਰਹੇ ਹੋ ਵੀ ਕਿਹਦੀ ਵੋਟ ਲਿਸਟ?
ਤੇਰਾ ਆਮ ਆਦਮੀ ਵੋਟ ਵੇਖ ਰਹੀ।
ਅੱਛਾ ਅੱਛਾ, ਠੀਕ ਹੈ ਬਾਈ ਜੀ।
ਹਾਂਜੀ।
ਤਾਂ ਇਹ akali dal ਦਾ ਬੂਥ ਹੈ ਜੀ। ਤਾਂ ਇੱਧਰ BJP ਦਾ ਵੀ ਬੂਥ ਲੱਗਾ ਹੋਇਆ ਸਿੰਘਾਂ ਵਾਲਾ ਦੇ ਵਿੱਚ। ਕੀ ਹਾਲ ਹੈ ਜੀ?
ਹਾਂਜੀ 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 ਹਾਂਜੀ, ਆਜੋ ਕਰੋ ਗੱਲ।
ਚੜ੍ਹਦੀ ਕਲਾ ਜੀ, ਕਰ ਲੈਂਦੇ।
ਮੈਂ ਨਾ ਮੋਦੀ ਦੀ ਚੜ੍ਹਦੀ ਕਲਾ ਸਾਹਿਬ।
ਅੱਛਾ ਜੀ,
ਹਾਂ ਜੀ, ਮੋਦੀ ਦਾ ਬੰਦਾ ਬਣੂਗਾ, ਸਾਨੂੰ 100% ਮੇਜ਼ ਤੇ ਬੈਠੇ ਆ ਜੀ।
ਹੰਸਰਾਜ ਤੋਂ।
ਹਾਂਜੀ ਹਾਂਜੀ, ਹਾਂ ਹੰਸਰਾਜ ਆ। ਹਾਂਜੀ ਹਾਂਜੀ, ਅਸੀਂ ਆਪਦੇ ਵੱਲੋਂ ਜਿਤਾਈ ਬੈਠੇ ਆ ਜੀ।
ਵਿਰੋਧ ਤਾਂ ਬਹੁਤ ਹੁੰਦਾ ਰਿਹਾ, ਵਿਰੋਧ ਵੀ ਬਹੁਤ ਹੁੰਦਾ ਰਿਹਾ, ਵਿਰੋਧ।
ਹੈਂ, ਉਹ ਯਾਰ ਵਿਰੋਧ ਹੈ, ਉਹਨੇ ਕਹਿੰਦਾ ਸਾਰੇ ਬੱਚੇ ਆਪਣੇ ਹੀ ਆ, ਇਹਨਾਂ ਨੂੰ ਵੀ ਮਨ ਖੁਸ਼ ਕਰ ਲੈਣ ਤੇ ਕੋਈ ਹੋਊਗਾ ਫਰਕ ਵੀ, ਇਸ ਕਰਕੇ ਅਸੀਂ ਇਹਨਾਂ ਦੇ ਕੋਈ ਕਿਸੇ ਗੱਲ ਦੀ ਟੀਕਾ ਟਿੱਪਣੀ ਨਹੀਂ ਕਰਨੀ।
ਹਾਂ, ਕਰਮਜੀਤ ਅਨਮੋਲ ਕਹਿੰਦੇ ਮੈਂ ਮਤਲਬ ਕਿ ਵਿਕਾਸ ਕਰਨਾ ਹੈ।
ਨਹੀਂ ਨਹੀਂ ਨਹੀਂ, ਇਹ ਤਾਂ ਯਾਰ ਬਾਈ ਅੱਗੇ ਮਾਰਤਾ ਮੁਲਕ ਇਹਨਾਂ ਨੇ, ਕਿਸੇ ਨੂੰ ਕੋਈ ਨਹੀਂ ਦਿੱਤਾ। ਸਾਡੀ ਤਾਂ ਗੱਲ ਹੀ ਨਹੀਂ ਕਰਦਾ ਕੋਈ। ਜਿਉਂ ਬੈਠਾ ਹੈ bhagwant mann ਨੇ ਤਾਂ ਪੁੱਛਿਆ ਹੀ ਨਹੀਂ ਕਿਸੇ ਨੂੰ। ਐਵੇਂ ਪਿਆ ਪਾਣੀ ਦਾ ਰੌਲੇ 'ਚ ਵੰਡੇ 'ਚ ਉਹਦੇ 'ਚ ਤੁਰਿਆ ਫਿਰਦਾ ਨਹੀਂ ਹੈ ਜੀ। ਠੀਕ ਹੈ ਜੀ। ਆਹ ਹੁਣ ਜਿਹੜੇ ਆਹੀ ਬੰਦਾ ਬਣਾਉਣ ਲੱਗੇ ਫੱਕਰ ਬੰਦਾ, ਇਹਨੂੰ ਵੋਟਾਂ ਪਾ ਕੇ ਸਕੀਲੀਆਂ 'ਚ ਵੀ ਗਏ ਆ, ਠੀਕ ਆ, ਆਪਦੇ ਪਿੰਡ 'ਚ ਵੀ ਸੰਘਰਸ਼ ਕੀਤਾ ਵੀ ਅਸੀਂ ਜਿੰਨੀ ਜੋਗੇ ਆ ਅਸੀਂ ਇਹਨੂੰ ਵੋਟ ਪਾਉਣੀ ਹੈ। ਜੇ ਸਾਨੂੰ ਕਵੇ ਕੋਈ ਵੀ ਨਹੀਂ ਲਾਉਣ ਦੇਣਾ, ਅਸੀਂ ਬਾਈ ਡਾਂਗੋ ਡਾਂਗੀ ਵੀ ਹੋਣ ਨੂੰ ਤਿਆਰ ਆ ਇਹਦੀ ਬਾਬਤ।
ਨਹੀਂ ਡਾਂਗੋ
ਹਾਂਜੀ, ਪਿੰਡ ਸਾਡਾ ਸਿੰਘ ਵਾਲਾ ਜੀ।
ਨਹੀਂ, ਸਿੰਘ ਵਾਲਾ ਤਾਂ ਠੀਕ ਹੈ, ਡਾਂਗੋ ਡਾਂਗੀ ਤਾਂ ਤੁਸੀਂ ਕਹਿੰਦੇ ਹੋ, ਡਾਂਗੋ ਡਾਂਗੀ ਕਿਉਂ ਹੋਣਾ ਬਾਈ, ਪਿੰਡ ਦੇ ਲੋਕ ਹੈ
ਹਾਂਜੀ ਹਾਂ, ਉਹੀ ਤਾਂ ਗੱਲ ਆ, ਪਰ ਜਿਹੜਾ ਸਾਨੂੰ ਧੱਕਾ ਕਰੂਗਾ।
ਜੀ। ਜਿਵੇਂ ਉਹ ਹੰਸਰਾਜ ਧਮਕੀਆਂ ਦੇਈ ਜਾਂਦਾ ਵੀ ਬੰਦੇ ਦੇ ਪੁੱਤ ਬਣਾਉਣ ਨੂੰ, ਤੁਸੀਂ ਧਮਕੀਆਂ ਦੇਈ ਜਾਂਦੇ ਹੋ।
ਨਹੀਂ, ਅਸੀਂ ਧਮਕੀ ਨਹੀਂ ਦਿੰਦੇ ਸਾਹਿਬ ਕਿਸੇ ਨੂੰ।
ਆ ਤੁਸੀਂ ਕਿਹਾ ਤਾਂ ਹੈਗਾ ਡਾਂਗੋ ਡਾਂਗੀ ਹੋਣਾ।
ਨਹੀਂ, ਜੇ ਸਾਡੇ ਨੂੰ ਕਹਿਣਗੇ ਖਰਸਾਨ ਆ ਗਏ ਤੇ ਫਿਰ ਉਹਨਾਂ ਨੂੰ ਖੜੇ ਖਾਵਾਂਗੇ, ਅਸੀਂ ਖੜੇ ਖਾਵਾਂਗੇ ਉਹਨਾਂ ਤੋਂ।
ਹਾਂ, ਨਹੀਂ ਤੁਹਾਡੇ ਮਾਰ ਕੌਣ ਰਿਹਾ ਡਾਂਗਾ, ਇਹ ਤਾਂ ਦੱਸੋ।
ਤੇ ਗੱਲ ਆ ਜੋ ਸਾਨੂੰ ਕੋਈ
ਡਾਂਗਾ ਤਾਂ ਕੋਈ
ਜੇ ਕੋਈ ਸਾਡੇ ਕੋਲੇ ਆਊਗਾ, ਤੁਸੀਂ ਪੁੱਛਿਆ ਮੈਨੂੰ,
ਮੈਂ ਤਾਂ ਪੁੱਛਿਆ ਹੀ ਨਹੀਂ ਤੁਹਾਨੂੰ।
ਹਾਂਜੀ, ਤੁਸੀਂ ਕਿਹਾ ਵੀ ਇਹਦਾ ਕੀ ਕਰੋਗੇ, ਮੈਂ ਕਿਹਾ ਫਿਰ ਜੇ ਜਿਹੋ ਜਿਹਾ ਹੋਊਗਾ ਉਵੇਂ ਅਸੀਂ ਕਰ।
ਮੇਰੀ ਗੱਲ ਸੁਣੋ, ਅੱਜ ਤੱਕ ਜੇ ਹੰਸਰਾਜ ਦਾ ਵਿਰੋਧ ਵੀ ਹੋਇਆ ਉਹ ਵੀ ਡਾਂਗਾ ਨਾਲ ਨਹੀਂ ਹੋਇਆ।
ਹਾਂਜੀ, ਪਾਸੇ 100 ਮੀਟਰ ਤੋਂ ਬਾਹਰ ਬਾਹਰ ਹੀ ਰਹੇ।
ਕਿ ਕਿਸੇ ਨੇ ਮਾਰੀ?
ਹਾਂ, ਨਾ ਕਿਵੇਂ ਮਾਰਨਗੇ ਜੀ, ਹੋਰ ਹੁਕਮ ਕਰੋ ਵੀ ਕੀ ਦੱਸਣਾ।
ਹਾਂ, ਫੇਰ ਮਾਰੀ ਕਿਸੇ ਨੇ ਡਾਂਗ? ਹਾਂ,
ਹਾਂ
ਬਹੁਤ ਸਾਰੇ ਜਿਹੜੇ ਕਿਸਾਨ ਹੈ ਉਹ ਸੜਕਾਂ ਤੇ ਬੈਠੇ ਰਹੇ ਜੀ, ਉਹ ਸਵਾਲ ਵੀ ਕਰਦੇ ਰਹੇ ਆ।
ਹਾਂਜੀ ਹਾਂਜੀ,
ਤੇ ਸਾਡਾ ਉਹ ਸ਼ੁਭਕਰਨ ਵੀ ਮਰ ਗਿਆ ਨੌਜਵਾਨ, ਸ਼ਹੀਦ ਹੋ ਗਿਆ, ਤੇ ਉਹ ਵੀ ਸਵਾਲ ਕਰਦੇ ਆ ਲੋਕ ਜੀ।
ਅੱਛਾ ਜੀ, ਹਾਂਜੀ ਹਾਂਜੀ। ਉਹ ਵੇਖੋ ਜੀ, ਕਿਸੇ ਦੇ ਸਵਾਲਾਂ ਦਾ ਮੇਰਾ ਖਿਆਲ ਅੱਡ ਆ, ਉਹਨਾਂ ਦਾ ਅੱਡ ਆ। ਹੁਣ ਕਿਸੇ ਦੀ ਗੱਲ 'ਚ ਆਪਾਂ ਕਿਵੇਂ ਆ ਸਕਦੇ ਕਿ ਨਹੀਂ?
ਆ ਸਰਬਜੀਤ ਸਿੰਘ ਵੀ ਖੜੇ ਨੇ ਜੀ, ਜਿਹੜੇ ਸ਼ਹੀਦ ਦੇ ਪੁੱਤ ਨੇ ਜੀ।
ਨਹੀਂ ਨਹੀਂ, ਬਥੇਰੇ ਆ, ਸਾਨੂੰ ਕੋਈ ਕਿਸੇ ਨਾਲ ਤਾਲੁਕਾਤ ਨਹੀਂ, ਸਾਨੂੰ ਕੋਈ ਮਤਲਬ ਨਹੀਂ, ਸਾਨੂੰ ਤਾਂ ਕੱਲੇ ਇਹਦੇ ਦਾ ਮਤਲਬ ਹੈ।
ਹਾਂ, ਇਹਦੇ ਨਾਲ ਕਿਉਂ ਹੁਣ ਲੋਕ ਤਾਂ ਇਹ ਵੀ ਕਹਿੰਦੇ ਆ ਨਾ ਵੀ ਜੇ ਅੱਜ ਅਸੀਂ ਇੱਥੇ ਬੈਠੇ ਆ, ਸੇਫ ਆ, ਸਾਡੀ ਪੱਗ ਬਚਾਈ ਹੈ, ਤਾਂ ਉਹ ਆਪਣੀ ਛੱਤ।
ਯਾਰ ਪਾਗਾ ਢਾਈਆਂ, ਉਹ ਕੀ ਫਾਇਦਾ ਹੋਇਆ? ਉਹ ਬੰਦੇ ਦਾ ਸਰੋਵਰ ਆਪਣਾ ਗੁਰਦੁਆਰੇ ਜੀ, ਇਹ ਇਹਨਾਂ ਨੂੰ ਹੋਰ ਨਹੀਂ ਜਗ੍ਹਾ ਮਿਲੀ ਬਹਿਣ ਨੂੰ।
ਕਿਹੜੀ?
ਆ ਜਿਹਦਾ ਕਹੀ ਜਾਂਦੇ ਤੁਸੀਂ ਤੇ ਹੋਰ ਨਹੀਂ ਜਗ੍ਹਾ ਮਿਲੀ ਇਹਨਾਂ ਨੂੰ ਬਹਿਣ ਨੂੰ?
ਹਾਂ, ਕੀ ਕਰਤਾ? ਕੀ ਕੀਤਾ ਉਹਨਾਂ ਨੇ? ਦੱਸੋ ਮੈਨੂੰ ਕੀ ਕੀਤਾ ਉਹਨਾਂ ਨੇ?
ਤੇ ਆਪ ਸਾਨੂੰ ਕਾਹਤੋਂ ਕਹਿੰਦੇ ਵੀ ਇਹਨਾਂ ਨੂੰ ਪਾਓ ਵੋਟਾਂ?
ਨਹੀਂ ਨਹੀਂ, ਕਿਹਨੇ ਕਿਹਾ ਤੁਹਾਨੂੰ ਵੋਟ ਪਾਓ?
ਤੁਸੀਂ ਪੁੱਛਦੇ ਆ, ਮੈਂ ਤੁਹਾਨੂੰ ਦੱਸਿਆ।
ਮੈਂ ਤਾਂ ਹਾਂ ਪੁੱਛ ਰਿਹਾ ਮੈਂ, ਤੁਸੀਂ ਦੱਸੋ।
ਹਾਂਜੀ, ਹਾਂ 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 ਹਾਂ, ਨਾ ਬਿਲਕੁਲ ਨਹੀਂ ਗਾਲ ਕੱਢਣੀ, ਬਿਲਕੁਲ ਗਲਤ ਹੈ।
ਤੁਸੀਂ ਗਾਲ ਕੱਢ ਕੇ ਗੁਰਦੁਆਰੇ ਨੂੰ
ਉਹ ਵੀਡੀਓ ਪਿੱਛੇ ਕਰ ਲਓ।
ਗਾਲ ਪਿੱਛੇ ਕਰ ਲਈ। ਨਹੀਂ ਨਹੀਂ,
ਹੈਂ
ਪੰਥ ਬਾਰੇ ਗਲਤ ਕਾ
ਤੁਸੀਂ ਗੁਰਦੁਆਰੇ ਨੂੰ ਗਾਲ ਕਿਉਂ ਕੱਢਦੇ ਹੋ
ਯਾਰ, ਮੈਂ ਕਾਹਤੋਂ ਬੋਲੂੰਗਾ? ਮੈਨੂੰ ਕੀ ਲੋੜ ਆ ਬੋਲਣ? ਨਹੀਂ ਨਹੀਂ, ਮੈਨੂੰ ਕੀ ਲੋੜ ਆ ਬੋਲਣ ਦੀ? ਦੱਸ ਮੈਨੂੰ ਕੀ ਲੋੜ ਆ, ਮੈਨੂੰ ਕੀ ਕਰਨਗੇ?
ਬਾਈ? ਗੁਰਦੁਆਰੇ ਨੂੰ ਗਾਲ ਕੱਢ ਕੇ ਕਿਉਂ ਬੋਲਦੇ ਹੋ?
ਨਹੀਂ ਨਹੀਂ, ਸਾਡੇ ਨਾਲ ਕਾਹਤੋਂ ਇਹਦਾ ਗੱਲ ਕੀ, ਗੱਲ ਕੀ ਆ?
ਤੈਨੂੰ ਪਤਾ ਕੋਈ
ਜਿਹੜਾ ਜਿਹੜਾ
ਕੀ ਤੈਨੂੰ ਸਾਨੂੰ ਦਾ
ਹੈ?
ਜਿਹੜਾ ਦਰਬਾਰ ਸਾਹਿਬ,
ਪਤਾ? ਤੈਨੂੰ ਕਾਹਦਾ ਪਤਾ?
ਪੱਗ ਲਾਈ ਆ, ਪੱਗ ਬਚਾਈ ਆ ਸਾਡੀ, ਤੇ ਤੂੰ ਕਿਵੇਂ ਗਾਲ ਕੱਢੇਗਾ?
ਤੇ ਬਜਾਈ ਦਾ ਪਾਈ ਆ, ਸਾਨੂੰ ਕੋਈ ਮਤਲਬ ਨਹੀਂ। ਅਸੀਂ ਕਿ ਨਹੀਂ,
ਗਾਲ ਕਿਵੇਂ ਕੱਢੇਗਾ ਤੂੰ?
ਇਹਨਾਂ ਨੂੰ ਕੋਈ ਮਤਲਬ ਨਹੀਂ ਪੱਗ ਦੀ, ਇਹਨਾਂ ਨੂੰ ਪੱਗ ਦੀ ਕੋਈ ਮਤਲਬ ਨਹੀਂ।
ਸਾਨੂੰ ਕਾਹਤੋਂ ਗਾਲਾਂ ਕੱਢੂ?
ਜਿਹਨੇ ਦਰਬਾਰ ਸਾਹਿਬ ਜਾਣਾ ਵਾ ਉਹ ਵੋਟ ਨਾ BJP ਨੂੰ ਪਾਊਗਾ, ਨਾ ਪਾਊਗਾ
ਕਹੂਗਾ ਯਾਰ
ਇਹਨਾਂ ਨੂੰ ਜਾਣਕਾਰੀ ਨਹੀਂ, ਇਹਨਾਂ ਨੂੰ ਕੋਈ ਜਾਣਕਾਰੀ ਨਹੀਂ,
akali dal ਨੂੰ।
ਤੇ ਜਿਹੋ ਜਿਹਾ ਸਾਡਾ
ਇਹਨਾਂ ਨੂੰ
ਨਹੀਂ ਨਹੀਂ
ਦਰਬਾਰ ਸਾਹਿਬ ਦਾ ਹੀ ਨਹੀਂ ਪਤਾ ਇਹਨਾਂ ਲੋਕਾਂ ਨੂੰ।
ਹੋਊਗਾ ਉਹ ਅਸੀਂ ਕਰਾਂਗੇ।
ਬਾਈ ਜੀ,
ਡੱਕਾ ਨਹੀਂ ਪਤਾ।
ਦੁਆਰੇ ਜਾ ਕੇ ਨਹੀਂ ਵੜਿਆ ਹੋਣਾ ਤੂੰ।
ਯਾਰ, ਜਿਨ੍ਹਾਂ ਨੂੰ ਪਤਾ ਉਹਨਾਂ ਨੂੰ ਪੁੱਛ ਲਾ।
ਨਹੀਂ ਨਹੀਂ, ਮੇਰੀ ਗੱਲ ਸੁਣ ਲਓ, ਮੇਰੀ ਸੁਣ ਲਓ ਗੱਲ।
ਹਾਂਜੀ,
ਇਹ ਲੋਕਤੰਤਰ ਆ, ਵੋਟ ਪਾਓ ਆਪਣਾ,
ਹਾਂ, ਹੱਕ ਆ।
ਬਹੁਤ ਬਹੁਤ ਥੱਲੇ ਜਾ
ਪਰ ਆਹ ਗੁੰਡਾਗਰਦੀ ਨਾ ਕਰੋ, ਗਾਲਾਂ
ਪੰਥ
ਉਹ ਨਹੀਂ, ਜਦੋਂ ਮੈਂ ਥੱਲੇ ਜਾਊ ਮੈਂ ਨਿਬੜ ਲੂੰਗਾ।
ਨਾ ਕੱਢੋ।
ਪੰਥ ਨੂੰ ਗਾਲ ਨਹੀਂ ਕੱਢਣੀ।
ਯਾਰ, ਮੈਂ ਕਹਿ ਕਿ ਲੈਣਾ, ਮੈਂ ਤਾਂ ਗਾਲ ਕੱਢੀ ਨੀ।
ਫਿਰ ਤੂੰ ਗਾਲ ਕਿਵੇਂ ਕੱਢੀ ਪੰਥ ਨੂੰ?
ਮੈਂ ਨਾ ਤਾਂ ਮੈਂ ਤਾਂ ਕੱਢੀ ਨੀ ਗਾਲ।
ਕੱਢੀ ਕਿਵੇਂ ਫਿਰ ਤੂੰ ਪੰਥ ਨੂੰ ਗਾਲ ਯਾਰ? ਹਾਂ,
ਚਲੋ ਕੋਈ ਨਹੀਂ।
ਮੈਂ ਕਿੱਥੋਂ ਗਾਲ ਕੱਢੀ ਆ?
ਹੁਣ ਕੱਢ ਕੇ ਦਿਖਾਓ ਫਿਰ ਗਾਲ।
ਮੈਂ ਤਾਂ ਪੁੱਛੀ ਜਾਂਦਾ, ਮੈਂ ਦੱਸੀ ਜਾਂਦਾ।
ਆਪਣੇ
ਹੈਗਾ ਤਾਂ ਖਾਲਿਸਤਾਨ ਹੈਗਾ ਯਾਰ ਬਾਂਦਾ
ਹਾਂਜੀ ਹਾਂਜੀ,
ਉਹਦਾ ਰਵੇ ਫਿਰ ਸਾਨੂੰ ਕੀ ਸੁਣਾਉਣਾ ਨੂੰ ਇਹ?
ਤੇ ਤੂੰ
ਹਾਂਜੀ,
ਨਹੀਂ ਸਾਡਾ
BJP ਤੋਂ ਜੀ।
ਆਹੋ।
ਤੇ ਕਿਵੇਂ ਵੇਖਦੇ ਹੋ ਜੀ? ਤੇ ਬਾਈ ਜੀ ਤਾਂ ਸਿੱਧਾ ਗਾਲਮ ਗਾਲੀ ਹੋ ਗਏ ਜੀ।
ਉਹ ਯਾਰ ਬਾਈ ਤੈਨੂੰ ਦਿਸੀ ਜਾਂਦਾ ਬਾਈ ਦੀ ਹਾਲਤ ਤਾਂ।
ਤੁਹਾਡੇ ਸਾਹਮਣੇ ਹੁਣ ਬੈਠੇ ਤੁਸੀਂ, ਤੁਹਾਡੇ ਸਾਹਮਣੇ ਗਾਲਾਂ ਕੱਢੀ ਜਾਂਦੇ।
ਬਾਈ ਇੱਕ ਮਿੰਟ ਗੋਰੇ ਯਾਰ ਵੀਰ, ਇੱਕ ਮਿੰਟ।
ਤੁਸੀਂ ਕਹਿ ਸਕਦੇ ਹੋ, ਰੋਕ ਸਕਦੇ ਹੋ ਨਾ ਤੁਸੀਂ।
ਤੁਸੀਂ ਕਹੇ
ਪਹਿਲਾਂ ਤੁਸੀਂ ਉਹਨੂੰ ਬੰਦੇ ਨੂੰ ਆਪਣਾ ਮੀਡੀਆ
ਗੱਲ ਮੈਂ ਉਹਨਾਂ ਨਾਲ ਕਰਨ ਲੱਗਿਆ, ਉਹ ਕਹਿੰਦੇ ਮੇਰੇ ਨਾਲ ਗੱਲ ਕਰੋ, ਮੈਂ ਕਰਨੀ ਹੈ ਗੱਲ। ਉਹਨਾਂ ਨੇ ਆਪ ਮੈਨੂੰ ਕਿਹਾ ਤੇ ਮੈਂ ਫਿਰ ਉਹਨਾਂ ਨਾਲ ਗੱਲ ਕੀਤੀ।
ਇਹ ਮੇਨ ਇੰਚਾਰਜ ਆ ਜੀ, ਇਹ ਬੂਥ ਦੇ
ਆਪਣਾ ਆਪਣਾ ਮੀਡੀਆ ਤੇ ਫਰਜ਼ ਬਣਦਾ ਹੁੰਦਾ ਬੰਦਾ ਦੇਖ ਕੇ ਉਹਦੇ ਨਾਲ ਸਵਾਲ ਉਹ ਜਿਹਾ ਕਰੀਏ।
ਨਹੀਂ, ਬੰਦੇ ਦੀ ਸ਼ਕਲ ਤੇ ਤਾਂ ਕੁਝ ਨਹੀਂ ਲਿਖਿਆ ਹੁੰਦਾ। ਜਦੋਂ ਮੈਂ ਗੱਲ ਇਹਨਾਂ ਨਾਲ ਕਰਨ ਲੱਗਿਆ ਸੀ, ਉਹ ਬਾਈ ਜੀ ਨੇ ਆਪ ਕਿਹਾ, ਉਹ ਕਹਿੰਦੇ ਮੇਰੇ ਕੋਲ ਆਓ, ਗੱਲ ਕਰੋ ਕਿਹੜੀ ਕਰਨੀ। ਮੈਂ ਕਿਹਾ ਇਹ ਕਿਤੇ ਇੰਚਾਰਜ ਨੇ, ਤਾਂ ਇਹਨਾਂ ਦੇ ਨਾਲ ਆਪਾਂ ਗੱਲ ਕੀਤੀ ਆ, ਪਰ ਗਾਲਮ ਗਾਲੀ ਹੋਣ ਦਾ।
ਕਿਹਨੂੰ ਗਲਤ ਬੋਲਿਆ?
ਤੁਸੀਂ ਗਾਲ ਕੱਢੀ ਆ ਬਾਈ ਜੀ, ਗੁਰਦੁਆਰੇ ਦਾ ਨਾਮ ਲੈ ਕੇ ਗਾਲ ਕੱਢੀ ਹੈ।
ਗਾਲ ਕੱਢੀ, ਗਾਲ ਕੱਢੀ ਆ
ਇਹ ਲੋਕਤੰਤਰ ਆ, ਵੋਟ ਜਿਹਨੂੰ ਮਰਜ਼ੀ ਪਾਓ।
ਤੂੰ, ਗਾਲ ਕੱਢੀ ਆ ਤੂੰ।
ਉਹ ਕੋਈ ਨਹੀਂ, ਉਹ ਤੁਸੀਂ ਇੱਥੇ ਹੀ ਰਹਿਣਾ ਭਰਾਵੋ।
ਧੌਣ ਲਾਉਣੀ ਸੀ, ਧੌਣ ਲਾਉਣੀ ਸੀ ਧੌਣ, ਮੈਂ ਤੈਨੂੰ ਦੱਸਾਂ।
ਉਹ ਧੌਣ ਨਹੀਂ ਲਾਉਣੀ ਭਰਾਵਾ, ਉਹ ਨਹੀਂ, ਉਹ ਇੱਥੇ ਹੀ ਰਹਿਣਾ ਤੁਸੀਂ,
ਇੱਧਰ ਨਾ ਲਾਓ,
ਤੁਸੀਂ ਇੱਥੇ ਹੀ ਰਹਿਣਾ
ਆਓ ਲਾ ਦੋ।
ਸਾਰਿਆਂ ਨੇ।
ਗੱਲ ਕਰੋ ਬਾਬਾ, ਇਹ BJP ਦਾ ਮੇਨ ਬੰਦਾ, ਇਹਦੇ ਨਾਲ ਗੱਲ
ਉਹ ਭਰਾਵੋ ਬਸ, ਉਹ ਨਾ ਲੜੋ ਵੀਰੋ।
ਫਿਕਰ ਕਰੋ ਤੁਸੀਂ।
ਤੋਂ
ਜਾਣ ਦੋ
ਬਾਈ ਜੀ, ਇੰਨਾ ਤਲਖੀ, ਉਹ ਤਲਖੀ ਚ ਆਉਣ ਦੀ ਲੋੜ ਨਹੀਂ, ਕੋਈ ਨਹੀਂ, ਬਹਿ ਜਾਓ ਬਹਿ ਜਾਓ। ਮੈਂ ਜਦੋਂ ਉਹਨਾਂ ਨਾਲ ਗੱਲ ਕਰਨ ਲੱਗਿਆ ਤੁਸੀਂ
ਸਾਨੂੰ ਤਾਂ ਲੋੜ ਹੀ ਨਹੀਂ ਬੋਲਣ ਦੀ ਵਿੱਚ।
ਫਿਰ ਤੁਸੀਂ ਕਿਉਂ ਕਿਹਾ ਮੈਨੂੰ ਵੀ ਮੇਰੇ ਨਾਲ ਗੱਲ ਕਰੋ?
ਮੈਂ ਤਾਂ ਤੁਹਾਨੂੰ ਕਿਹਾ ਹੀ ਨਹੀਂ ਗੱਲ ਕਰੋ।
ਦਿਖਾਵਾਂ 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 ਆਡੀਓ?
ਬਾਬਾ ਜੀ ਨਾਲ ਗੱਲ ਮੰਨ ਲਾ ਜੇ ਮੈਥੋਂ ਨਿਕਲ ਗਈ ਆ ਕੋਈ ਗਾਲ, ਮੰਨ ਲਾ ਤੂੰ ਨਾ ਗਾਲ ਕੱਢੀ ਆ।
ਗੁਰਦੁਆਰੇ ਦਾ ਨਾਮ ਲੈ ਕੇ ਗਾਲ ਨਹੀਂ ਕੱਢਣੀ।
ਪੰਥ ਗੱਲ ਕਰੂਗਾ ਤੇਰੇ ਨਾਲ, ਪੰਥ ਗੱਲ ਕਰੂ ਤੇਰੇ ਨਾਲ ਪੰਥ।
ਮੇਰਾ ਤਾਂ ਯਾਰ ਕਰਾ ਦੀ ਗੱਲ।
ਕੱਲ ਤੂੰ ਆ ਜਾ ਯਾਰ ਬਾਹਰ ਯਾਰ।
ਉਹ ਬਸ, ਉਹ ਵੀਰ ਉਹ ਲੋਕਤੰਤਰ, ਉਹ ਵੋਟਾਂ ਹੋ ਰਹੀਆਂ ਭਰਾਵਾ, ਲੜਾਈ ਨਹੀਂ।
ਹੱਕ 'ਚ ਵੋਟਾਂ ਪੈ ਰਹੀਆਂ, ਆਪਣੇ ਹੱਕ 'ਚ ਵੋਟਾਂ ਪੈ ਰਹੀਆਂ, ਆਪਣੇ ਹੱਕ 'ਚ ਵੋਟਾਂ ਪੈ ਰਹੀਆਂ।
ਕੋਈ ਨਹੀਂ, ਕੋਈ ਨਹੀਂ।
ਗੰਦ ਪਾਇਆ ਤੁਸੀਂ।
ਇਹ BJP ਵਾਲਿਆਂ ਨੂੰ ਵੋਟਾਂ ਪਾ ਕੇ ਦੱਸਾਂਗੇ ਆਪਾਂ, ਪੋਲਿੰਗ ਵੋਟਾਂ ਪਾ ਕੇ ਦੱਸਾਂਗੇ BJP ਵਾਲਿਆਂ ਨੂੰ ਅਸੀਂ ਕੀ ਚੀਜ਼ ਹੈ। ਇਹ ਬਿਨਾਂ ਕਹੇ ਤੋਂ ਵੋਟ ਪੈ ਰਹੀ ਸਾਡੀ, ਜਿੰਨੀ ਪੈ ਰਹੀ ਆ।
ਕਹੇ ਤੋਂ ਵੋਟ ਪੈ ਰਹੀ ਆ।
ਇਹ ਜਿਹਨੇ ਦਰਬਾਰ ਸਾਹਿਬ ਜਾਣਾ, ਜਿਹਨੇ ਦਰਬਾਰ ਸਾਹਿਬ ਜਾਣਾ, ਸ਼ਰਮ ਦੇ ਵਿੱਚ ਸਿਰ ਝੁਕਾਉਣਾ ਜਾਂ ਆਦਰ ਸਤਿਕਾਰ ਦੇ ਵਿੱਚ ਸਿਰ ਝੁਕਾਉਣਾ, ਇਹ ਉਹ ਵੋਟਾਂ ਪਾਉਣਗੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਜਿਹੜੇ ਦਰਬਾਰ ਸਾਹਿਬ ਜਾਂਦੇ। ਅੱਜ 1 ਜੂਨ ਆ, 1 ਜੂਨ ਨੂੰ ਦਰਬਾਰ ਸਾਹਿਬ ਦੀ ਘੇਰਾਬੰਦੀ ਹੋਈ ਸੀ ਤੇ ਅੱਜ ਦੇ ਦਿਨ ਹੀ ਵੋਟਾਂ ਹੈ। 4 ਜੂਨ ਨੂੰ ਹਮਲਾ ਹੋਇਆ ਸੀਗਾ ਤੇ 4 ਜੂਨ ਨੂੰ ਹੀ
ਜਿਹੜੇ ਮੇਨ ਮੇਨ ਇੰਚਾਰਜ ਬੈਠੇ ਉਹ ਕਰਾ ਰਹੇ ਸਾਰਾ ਕੁਝ। ਸਿੰਘਾਂ ਵਾਲੇ ਜਿਹੜੇ ਮੇਨ ਬੰਦੇ ਆ ਨਾ ਮੂਹਰੇ ਲੱਗੇ BJP ਦੇ, ਉਹ ਕਰਾ ਰਹੇ ਸਾਰਾ ਕੁਝ।
ਅੰਮ੍ਰਿਤ ਛਕ ਕੇ
ਚਲੋ
ਇਹਨਾਂ ਨੂੰ ਨਸ਼ਾ ਖਵਾ ਕੇ, ਨਸ਼ਾ ਖਵਾ ਕੇ ਕਰਾ ਰਹੇ ਇਹਨਾਂ ਨੂੰ।
ਪਰ ਇਹ ਲੋਕਤੰਤਰ ਬਾਈ, ਕੋਈ ਗੱਲ ਨਹੀਂ, ਜਿਹੜਾ ਗੁੱਸਾ ਤੁਸੀਂ ਕੱਢਣਾ ਉਹ ਸੁੱਚ ਦੱਬ ਕੇ ਕੱਢ ਲੈਣਾ, ਆਹ ਕੰਮ ਨਾ ਕਰੋ।
ਵੋਟਾਂ ਪਾ ਕੇ ਕੱਢਾਂਗੇ ਜੀ, ਜਿੱਤਾਂਗੇ ਵੀ, ਜਿੱਤਾਂਗੇ, ਜੰਗ ਜਿੱਤਾਂਗੇ।
ਬਾਈ ਜੀ, ਇੱਕ ਬੇਨਤੀ ਆ, ਇਹਨਾਂ ਦਾ ਬਿਆਨ ਰਿਕਾਰਡ ਹੋਣਾ ਚਾਹੀਦਾ, ਇਹ ਰਿਕਾਰਡ ਰਹਿਣਾ ਚਾਹੀਦਾ।
ਰਿਕਾਰਡ ਹੈ।
ਬਾਈ ਦੀਪ ਕਹਿੰਦਾ ਵੀ ਕਲਾ ਵਰਤ ਰਹੀ ਹੈ, ਕਲਾ ਵਰਤ ਗਈ ਆ ਹੁਣ ਇਹ।
ਕਲਾ ਵਰਤ ਗਈ।
ਖਾਲਸਾ
ਵਾਲੇ
ਜਿੰਦਾਬਾਦ,
ਬੋਲੇ ਸੋਨਿਆ
ਸਤਿ ਸ਼੍ਰੀ ਅਕਾਲ।
ਸੋ ਬਿਲਕੁਲ
ਸਤਿ ਸ੍ਰੀ ਅਕਾਲ।
BJP ਸ਼ੁਰੂ ਤੋਂ ਹੀ ਸਿੱਖਾਂ ਦੇ ਵਿਰੁੱਧ ਹੈ ਜੀ। ਇਹ ਇਹਨਾਂ ਨੇ ਨਾਲ ਜਿਹੜਾ ਬੂਥ ਲਾਇਆ ਹੋਇਆ, ਨਾਲ ਸਾਡਾ ਭਾਈ ਸਰਬਜੀਤ ਸਿੰਘ ਜੀ ਦਾ ਬੂਥ ਲੱਗਾ ਹੋਇਆ ਵਾ, ਅੰਮ੍ਰਿਤ ਛਕਿਆ ਹੋਇਆ ਵਾ, ਗੁਰਸਿੱਖ ਬੰਦੇ ਆ, ਪਰ ਸਰਬਜੀਤ ਸਿੰਘ ਦੇ ਖਿਲਾਫ ਬੋਲਦੇ ਪਏ ਆ, ਸੰਤ ਜਰਨੈਲ ਸਿੰਘ ਜੀ ਦੇ ਬਾਰੇ ਗਲਤ ਬੋਲਦੇ ਪਏ ਆ, ਸ਼੍ਰੀ ਅਕਾਲ ਤਖਤ ਸਾਹਿਬ ਬਾਰੇ ਗਲਤ ਬੋਲਦੇ ਪਏ ਆ।
ਨਸ਼ੇ ਖਵਾ ਕੇ ਉਹਨਾਂ ਤੋਂ
ਨਸ਼ਾ ਖਾਦਾ ਹੋਇਆ ਇਹਨਾਂ ਦਾ, ਹੁਣੇ ਡੋਪ ਟੈਸਟ ਕਰਾ ਲਓ ਸਾਰਿਆਂ ਦਾ, ਇਹਨਾਂ ਦਾ ਨਸ਼ਾ ਕੀਤਾ ਹੋਇਆ, ਸਾਰਾ ਕੁਛ ਇਹਨਾਂ ਡਿੱਕਿਆ ਹੋਇਆ। ਸਾਡੇ ਗੁਰੂ ਸਾਹਿਬ ਬਾਰੇ ਗਲਤ ਬੋਲਦੇ ਆ, ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਖੁੱਲ੍ਹੇਆਮ ਚੈਲੰਜ ਕਰਦੇ ਆ, ਜੇ ਕੋਈ ਹੁਣ ਗਲਤ ਬੋਲੂਗਾ ਤੇ ਉਹ ਆਦਾ ਹਿਸਾਬ ਲਾ ਲੇ, ਅਸੀਂ ਡਾਂਗ ਫੇਰਾਂਗੇ, ਅਸੀਂ ਜੂਤ ਬਹੁਤ ਫੇਰਾਂਗੇ। ਆਦਾ ਚੁੱਪ ਕਰਕੇ ਵੋਟਾਂ ਪਾਓ, ਜਿਹਨੇ ਜਿਹਨੂੰ ਵੋਟ ਪਾਉਣੀ ਆਦਾ ਪਾ ਲਓ, ਸਾਨੂੰ ਕਿਸੇ ਤੱਕ ਕੋਈ ਮਤਲਬ ਨਹੀਂ। ਪਰ ਜੇ ਕੋਈ ਸਾਨੂੰ ਗੁਰੂ ਸਾਹਿਬ ਨੂੰ ਗਲਤ ਬੋਲੂਗਾ, ਅਕਾਲ ਤਖਤ ਸਾਹਿਬ ਬਾਰੇ ਗਲਤ ਬੋਲੂਗਾ, ਉਹ ਆਦਾ ਸਾਡਾ ਚੈਲੰਜ ਆ, ਅਸੀਂ ਚੈਲੰਜ ਕਰਦੇ, ਔਨ ਰਿਕਾਰਡ ਮੈਂ ਕਰਦਾ, ਜੇ ਕੋਈ ਹੁਣ ਦੁਬਾਰਾ ਗਲਤ ਬੋਲੂਗਾ ਅਸੀਂ ਜੂਤੀਆਂ ਬਹੁਤ ਫੇਰਾਂਗੇ। ਇਹਨਾਂ ਨੇ ਗੰਦ ਪਾਇਆ ਹੋਇਆ ਵਾ, ਗੰਦ ਪਾਇਆ ਹੋਇਆ BJP ਨੇ, ਸਾਰੇ ਆਪਦੇ ਗੁੰਡੇ ਛੱਡੇ ਹੋਇਆ, ਹੋਰ ਕੋਈ ਗੱਲ ਨਹੀਂ ਗੀ।
ਚਲੋ ਫਿਰ ਉਹਨਾਂ ਦਾ ਭਾਈ, ਉਹਨਾਂ ਦਾ ਅਧਿਕਾਰ ਆ ਭਾਜੀ, ਉਹ ਤਾਂ ਦਿੱਤਾ ਹੋਇਆ ਸੰਵਿਧਾਨ ਨੇ।
ਬਿਲਕੁਲ।
ਚਲੋ ਨਹੀਂ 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 ਨਹੀਂ, ਚਲੋ ਕੋਈ ਨਹੀਂ ਵੀਰੇ, ਕੋਈ ਗੱਲ ਨਹੀਂ ਹੈ।
ਨਹੀਂ ਯਾਰ, ਲਵਾਂਗੇ।
ਤੇ ਕੋਈ ਗੱਲ ਨਹੀਂ, ਉਹ ਵੀਰ ਤਾਂ ਜ਼ਿਆਦਾ ਨਹੀਂ ਬੋਲਿਆ, ਉਹ ਬਜ਼ੁਰਗੀ ਜਿਹੜੇ ਤਲਖੀ ਚ ਬੋਲਿਆ।
ਉਹਦਾ ਪਤਾ ਨਹੀਂ ਕੀ ਖਾਧਾ, ਨਸ਼ਾ ਖਾਧਾ। ਰਾਤ ਦੀ ਸ਼ਰਾਬ ਵੰਡੀ ਜਾਂਦੇ, ਪੈਸੇ ਵੰਡੀ ਜਾਂਦੇ BJP ਵਾਲੇ। ਰਾਤ ਦਾ ਪਿੰਡ 'ਚ ਇਹਨਾਂ ਨੇ ਪੂਰਾ ਗੰਦ ਪਾਇਆ ਵਾ। 2-2 ਹਜ਼ਾਰ ਰੁਪਇਆ ਵੋਟ ਦਾ ਦੇ ਰਹੇ ਆ। ਹੁਣ ਤਾਂ ਗੁਰੂ ਸਾਹਿਬ ਤਾਂ ਵੋਟ ਉਹਨਾਂ ਨੇ ਪਾਉਣੀ ਆ ਜਿਨ੍ਹਾਂ ਨੇ ਦਰਬਾਰ ਸਾਹਿਬ ਨਮਸਤਕ ਹੋਣਾ ਜਾ ਕੇ, ਆਦਰ ਸਤਿਕਾਰ ਦੇ ਵਿੱਚ ਸਿਰ ਝੁਕਾਉਣਾ ਜਾ ਕੇ।
ਨਾਲੇ ਸੰਤਾਂ ਨੂੰ
ਜਿਨ੍ਹਾਂ ਨੇ ਸ਼ਰਮ ਦੇ ਵਿੱਚ ਸਿਰ ਝੁਕਾਉਣਾ ਜਾ ਕੇ, ਉਹਨਾਂ ਨੇ ਵੋਟ ਨਹੀਂ ਪਾਉਂਦੇ। ਉਹ ਜਿਹੜੇ ਬੇਸ਼ਰਮ ਲੋਕ ਆ, ਉਹ ਵੋਟ ਨਹੀਂ ਪਾਉਣਗੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ। ਐਡੀ ਲੋਕੀ ਕੰਮ ਵੋਟ ਪਾਉਂਦੇ ਵੀ ਲੀਡਰ ਸਾਡੇ ਕੰਮ ਕਰਨ, ਇਹਨਾਂ ਦਾ ਕੰਮ ਪਹਿਲਾਂ ਕੀਤਾ ਹੋਇਆ। ਭਾਈ ਸਰਬਜੀਤ ਸਿੰਘ ਖਾਲਸਾ ਦੇ ਫਾਦਰ ਸਾਹਿਬ ਨੇ ਏਡੀ ਵੱਡੀ ਕੁਰਬਾਨੀ ਆ, ਇਹਨਾਂ ਨੇ ਕੰਮ ਪਹਿਲਾਂ ਕਰਤਾ, ਵੋਟ ਬਾਅਦ ਚ ਲੈਣ ਆਇਆ। ਹੁਣ ਸਾਡਾ ਫਰਜ਼ ਬਣਦਾ ਇਹਨਾਂ ਨੂੰ ਅਸੀਂ ਐਮਪੀ ਬਣਾ ਕੇ ਨਿਵਾਜੀਏ।
ਸੋ ਬਿਲਕੁਲ ਥੋੜੀ ਤਲਖੀ ਹੁੰਦੀ ਹੈ ਤਾਂ BJP ਦੇ ਬੂਥ ਇੰਚਾਰਜ ਨੇ ਸੰਧੂ ਸਾਹਿਬ, ਤੁਸੀਂ ਇੰਚਾਰਜ ਹੋ।
ਇੱਕ ਮਿੰਟ ਤਾਂ ਬਈ ਤੁਹਾਡੇ ਆਉਣ ਨਾਲ ਤਾਂ ਸਾਡੇ ਪਿੰਡ 'ਚ ਲੜਾਈ ਪੈ ਚੱਲੀ ਸੀ ਯਾਰ। ਆਪਣਾ ਮੀਟਿੰਗ ਵਾਲਿਆਂ ਦਾ ਕੰਮ ਤਾਂ ਹੁੰਦਾ ਜਿਹੜੀ ਸੱਚਾਈ ਦੱਸਣੀ ਲੋਕਾਂ ਨੂੰ ਜਾਂ ਟਿਕਾ ਕਰਾਉਣਾ ਹਨਾ, ਤੇ ਤੁਸੀਂ ਤਾਂ ਮੀਟਿੰਗ ਆਉਣ ਦੇ ਨਾਲ ਤੁਹਾਡੇ ਪਿੰਡ ਹੀ ਲੜਾ ਚੱਲੇ ਸੀ ਬੰਦੇ।
ਮੈਂ ਇੱਕ ਗੱਲ, ਮੈਂ ਵੀਡੀਓ ਹੁਣੇ ਦਿਖਾ ਦੇਣੀ ਤੁਹਾਨੂੰ। ਜੇ ਨਹੀਂ, ਜੇ ਮੈਂ ਲੜਾਈ ਪਵਾਈ ਹੁੰਦੀ ਨਾ, ਜੇ ਮੈਂ ਗੁਨਾਹਗਾਰ ਹੋਇਆ ਮੈਨੂੰ ਕਿਹੋ, ਤੁਸੀਂ ਫਿਰ ਆਪਣੇ
ਤੁਸੀਂ ਬੰਦੇ ਦਾ ਦਿਮਾਗ ਦੇਖੋ, ਤੁਸੀਂ ਬੰਦੇ ਦੇ ਉੱਤੇ ਸਵਾਲ ਕਰ ਕਰਕੇ ਤੁਸੀਂ ਬੰਦੇ ਤੇ ਪ੍ਰੈਸ਼ਰ ਪਾਈ ਜਾਂਦੇ, ਉਹਨੂੰ ਨਹੀਂ ਬੋਲਣਾ ਆਉਂਦਾ ਹੈਗਾ, ਨਹੀਂ ਗਲਤ ਬੋਲਿਆ।
ਫਿਰ ਨਾ ਬੰਦਾ ਮੈਨੂੰ ਹੁਣ ਬਾਈ ਇਹ ਥੋੜੀ ਪਤਾ, ਹੁਣ ਮੈਂ ਮੰਨ ਲਓ।
ਪੱਤਰਕਾਰ ਨੂੰ ਕੀ ਨਹੀਂ ਪਤਾ, ਪੱਤਰਕਾਰ ਨੂੰ ਸਾਰਾ ਹੀ ਪਤਾ ਹੁੰਦਾ।
ਅੱਛਾ ਜੀ, ਪੱਤਰਕਾਰ ਬਾਈ ਜੀ, ਪੱਤਰਕਾਰ ਆ ਮੈਂ ਜਾਦੂਗਰ ਥੋੜੀ ਆ ਜੀ।
ਪਰ ਜਾਦੂਗਰ ਨਾਲ ਵੀ, ਜਾਦੂਗਰ ਦਾ ਵੀ ਉੱਤੋਂ ਦੀ ਲੰਘਿਆ ਹੁੰਦਾ ਪੱਤਰਕਾਰ ਜਿਹੜਾ ਹੁੰਦਾ।
ਉਹ ਬਾਈ ਜੀ, ਮੈਂ ਦੂਜਿਆਂ ਨਾਲ ਜਦੋਂ ਸਵਾਲ ਕਰਨ ਲੱਗਿਆ ਤਾਂ ਉਹਨਾਂ ਨੇ ਆਪ ਕਿਹਾ ਵੀ ਹਾਂਜੀ ਮੈਨੂੰ ਕਰ ਲਓ ਸਵਾਲ ਤੁਸੀਂ ਜਿਹੜੇ ਕਰਨੇ।
ਫੇਰ ਤੁਸੀਂ ਉਹਦੇ ਨਾਲ ਜਿਹੜੇ ਇੱਕ ਦੋ ਸਵਾਲ ਕਰ ਲਏ ਸੀਗੇ।
ਪਤਾ ਲੱਗ ਗਿਆ ਜੀ ਜੋ ਤੁਹਾਨੂੰ ਬੰਦਾ ਵੀ।
ਮੈਨੂੰ ਨਹੀਂ ਪਤਾ ਲੱਗਿਆ ਬਾਈ ਜੀ, ਮੈਂ ਤਾਂ ਸਿਰਫ ਇਹ ਕਿਹਾ ਵੀ ਹੰਸਰਾਜ ਸਾਹਿਬ ਦਾ ਵਿਰੋਧ ਵੀ ਕਈ ਥਾਵਾਂ ਤੇ ਹੋਇਆ ਵੀ ਉਹਨੂੰ ਕਿਸ ਤਰ੍ਹਾਂ।
ਹਾਂਜੀ।
ਤੇ ਵੀ ਇਹ ਸਰਬਜੀਤ ਸਿੰਘ।
ਮੈਂ ਆਖਿਆ ਵੀਡੀਓ ਬਣੀ ਵੀ ਆ, ਸਾਡਾ ਬੰਦਾ ਹਜੇ ਬਾਅਦ ਚ ਘਬਰਾਇਆ, ਤੂੰ ਪਹਿਲਾਂ ਘਬਰਾਇਆ ਪਿਆ ਸੀ ਸਵਾਲ ਪੁੱਛਦਾ।
ਅੱਛਾ, ਮੈਂ ਘਬਰਾਇਆ ਹੋਇਆ ਸੀ? ਆ ਖੜਾ ਇੱਥੇ ਆ ਆਪ ਖੜਾ ਬਾਈ ਜੀ।
ਹੁਣ ਘਬਰਾਈ ਜਾਂਦਾ।
ਉਹ ਹੱਦ ਕਰਦੇ ਹੋ ਮੈਨੂੰ ਅਜੇ। ਉਹ ਬੱਸ ਕਰੋ, ਉਹ ਤੁਸੀਂ ਰਹਿਣ ਦਿਓ ਸੰਧੂ ਸਾਹਿਬ। ਫਿਰ ਜੇ ਤੁਸੀਂ ਮੈਨੂੰ ਘਬਰਾਉਣੇ ਵਾਲੇ ਮੈਨੂੰ ਦੱਸ ਦਿਓ ਨਾ। ਮੈਂ ਤਾਂ ਬਾਈ ਜੀ ਸਾਂਝਾ, ਮੈਂ ਤਾਂ ਰੁਕ ਗਿਆ ਵੀ ਹਾਂ ਭਾਈ ਬੂਥ ਲੱਗੇ ਹੋਏ ਆ।
ਪਿੰਡ ਦੇ ਵਿੱਚ ਵਧੀਆ ਸਾਰੇ ਖੜਦੇ ਕੈਂਡੀਡੇਟ, ਕੋਈ ਇੱਥੇ ਵਿਤਕਰਾ ਨਹੀਂ ਕਰਦਾ ਕਿਸੇ ਨਾਲ ਵੀ।
ਹਾਂਜੀ, ਉਹ
ਅਸੀਂ ਵਧੀਆ ਰਲ ਕੇ ਰਹਿੰਦੇ ਸਾਡਾ।
ਉਹ ਤਾਂ ਤੁਹਾਡੇ ਵਿਚਾਰ ਹੈ, ਤੁਸੀਂ ਦੋ ਆਪਣੇ ਵਿਚਾਰ ਵਧੀਆ ਰਹਿੰਦੇ ਹੋ, ਤੁਹਾਡੀ ਗੱਲ ਹੈ, ਮੈਂ ਥੋੜੀ ਇੱਥੇ ਲੜਾਈ ਪਾਉਣੀ ਆ।
ਸਾਡਾ ਪਿੰਡ ਇੰਨਾ ਵਧੀਆ, ਸਾਰੇ ਧਰਮਾਂ ਦਾ ਸਤਿਕਾਰ ਕਰਦਾ, ਇੱਥੇ ਲੜਾਈ ਵਾਲੀ ਗੱਲ ਹੈ ਨਹੀਂ। ਜੇ ਇੱਕ ਬੰਦਾ ਮਾੜਾ ਮੋਟਾ ਸ਼ਬਦ ਗਲਤ ਬੋਲ ਰਿਹਾ, ਇਹਨੂੰ ਇੱਥੇ ਹੀ ਬੰਦ ਕਰ ਇੰਨੀ ਗੱਲ।
ਚਲੋ ਹੋ ਜਾਂਦਾ ਬੰਦਾ ਸਿਆਣਾ ਬਹਿਣਾ ਬੰਦਾ ਉਹ ਬਾਈ ਜੀ।
ਬੇਨਤੀ ਹੈ, ਬੰਦ ਕਰ ਦੇ।
ਹਾਂਜੀ,
ਪਰ ਮੇਰੇ ਪਰ ਨਾ ਬਾਈ ਤੁਸੀਂ ਹੋਵੋ ਸਾਰੇ ਜਣੇ ਵੀ ਹਾਂਜੀ ਤੂੰ ਆ ਗਿਆ ਘਬਰਾ ਗਿਆ, ਘਬਰਾਉਣ ਵਾਲਿਆਂ ਚੋਂ ਨਾ ਬਾਈ ਜੀ ਅਸੀਂ ਹੈਗੇ ਆ ਬਾਈ ਜੀ ਸੰਧੂ ਸਾਹਿਬ।
ਇੱਕ ਮਿੰਟ, ਕੋਈ ਨਹੀਂ, ਤੁਸੀਂ ਕੋਈ ਨਹੀਂ ਕਵਰ ਕਰੋ ਸਾਰਿਆਂ ਦੇ, ਦੇਖੋ ਤੁਹਾਡਾ ਫਰਜ਼ ਬਣਦਾ, ਤੁਸੀਂ ਪੱਤਰਕਾਰ ਆ, ਤੁਸੀਂ ਦੇਖਣਾ ਕੀ ਮਾਹੌਲ ਆ, ਕਿਵੇਂ ਬੂਥ ਲੱਗੇ ਹੋਏ ਆ, ਕਰੋ ਕਵਰ, ਕੋਈ ਗੱਲ ਨਹੀਂ, ਕਿਹੜੀ ਗੱਲ ਆ, ਸਾਡੇ ਵੀ ਆ ਕੇ ਦੂਜੇ ਦੇ ਵੀ ਆਉੜੋ। ਵੋਟ ਪਾਉਣਾ ਹਰੇਕ ਦਾ ਅਧਿਕਾਰ ਆ, ਹਰੇਕ ਦਾ ਹੱਕ ਆ, ਜਿੱਥੇ ਮਰਜ਼ੀ ਪਾਵੇ ਅਗਲਾ। ਆਪਾਂ ਕਿਸੇ ਨੂੰ ਕਹਿੰਦੇ ਤੁਸੀਂ ਇੱਧਰ ਪਾਓ।
ਬਿਲਕੁਲ ਬਿਲਕੁਲ ਜੀ।
ਜਿੱਥੇ ਕਿਸੇ ਦਾ ਜੀ ਕਰਦਾ ਅਗਲੇ ਨੂੰ ਉੱਥੇ ਹੀ ਪਾਉਣੀ ਆ।
ਬਿਲਕੁਲ।
ਮੈਂ ਤਾਂ ਉਹੀ ਪੁੱਛਣ ਆਇਆ ਵੀ ਤੁਸੀਂ ਵੀ ਬੂਥ ਲਾਇਆ ਭਾਈ, ਆ ਰਹੇ ਆ, ਕਿਵੇਂ ਆ ਤੁਹਾਡਾ? ਮੈਂ ਤਾਂ ਉਹੀ ਪੁੱਛਣ ਆਇਆ।
ਚੱਲੀ ਜਾਂਦਾ। ਉਹ ਜਿਹੜੇ ਮੁੰਡੇ ਇੱਥੇ, ਉਹ ਚੱਲ ਸਾਡਾ ਬੰਦਾ ਗਲਤ ਬੋਲ ਕੇ ਮੁੰਡੇ ਇੱਥੋਂ ਖੜੇ ਗਏ ਆ, ਸਾਡੇ ਆਪਣੇ ਗਵਾਂਢ ਮੱਥੇ ਹੀ ਆ, ਕੋਈ ਚੱਕਰ ਨਹੀਂ ਜੀ, ਗੱਲ ਨਹੀਂ।
ਵਧੀਆ ਚੱਲੀ ਜਾਂਦਾ।
ਸੋ ਬਿਲਕੁਲ ਸਿੰਘਾਂ ਵਾਲਾ ਪਿੰਡ ਹੈ, ਇੱਥੇ ਜਿਹੜੀ ਥੋੜੀ ਤਲਖੀ ਹੁੰਦੀ ਹੈ ਤਾਂ ਉਧਰ ਕਰਮਜੀਤ ਅਨਮੋਲ ਹੋਰਾਂ ਦਾ ਵੀ ਲੱਗਾ ਹੋਇਆ ਬੂਥ। ਕੋਈ ਨਹੀਂ ਬਾਈ ਆ। ਕਿਵੇਂ ਹੋ ਬਾਈ ਜੀ? ਚੜ੍ਹਦੀ ਕਲਾ ਜੀ। ਕਿਵੇਂ ਚੱਲ ਰਹੀ ਚੋਣ ਜੀ?
ਬਹੁਤ ਵਧੀਆ ਜੀ।
ਤੇ ਬੂਥ ਇੰਚਾਰਜ ਕੌਣ ਨੇ ਜੀ? ਹੋਰ ਠੀਕ ਹੋ ਬਜ਼ੁਰਗੋ? ਚੜ੍ਹਦੀ ਕਲਾ ਜੀ?
ਹਾਂਜੀ ਹਾਂਜੀ, ਪੂਰੀ ਚੜ੍ਹਦੀ ਕਲਾ ਜੀ।
ਤੇ ਕਿਵੇਂ ਵੇਖਦੇ ਹੋ ਜੀ, ਗਰਮੀ ਵੀ ਬਹੁਤ ਹੈ।
ਹਾਂਜੀ।
ਤੇ ਵੋਟ ਆਪਣੇ ਜਿਹੜਾ ਅਧਿਕਾਰ ਹੈ ਵਰਤ ਰਹੇ ਆ ਲੋਕ?
ਪੂਰਾ ਵਰਤ ਰਹੇ ਜੀ ਆਪਦਾ ਵਧੀਆ।
ਤੇ ਤੁਸੀਂ ਕਰਮਜੀਤ ਅਨਮੋਲ ਸਾਹਿਬ ਦਾ ਲਾਇਆ ਹੋਇਆ ਇੱਥੇ ਬੂਥ।
ਹਾਂਜੀ ਹਾਂਜੀ।
ਕਿਹੜੀਆਂ ਗੱਲਾਂ ਚੰਗੀਆਂ ਲੱਗੀਆਂ ਉਹਨਾਂ ਦੀਆਂ?
ਦੇਖੋ ਜੀ, ਕਰਮਜੀਤ ਅਨਮੋਲ ਸਾਡੇ ਆਏ ਆ ਨਵੇਂ ਐਮਪੀ ਹੈ ਕਿ ਨਹੀਂ ਜੀ?
ਜੀ,
ਇਹਨਾਂ ਨੂੰ ਅਸੀਂ ਐਮਪੀ ਬਣਾਵਾਂਗੇ, ਇਹਨਾਂ ਨੂੰ ਵਰਤ ਕੇ ਵੇਖਾਂਗੇ, ਫੇਰ ਪਤਾ ਲੱਗੂ। ਜਿਹੜਾ ਸਾਡੇ ਮੁੱਖ ਮੰਤਰੀ ਆ ਅਸਲ ਪੰਜਾਬ ਦੇ bhagwant mann ਜੀ, ਸਾਡੇ ਹਲਕੇ ਦੇ ਐਮਐਲਏ ਆ, ਸਾਨੂੰ ਉਹਨਾਂ ਦੇ ਕੰਮ ਚੰਗੇ ਲੱਗਦੇ।
ਹਲਕਾ ਕਿਹੜਾ ਪੈਂਦਾ ਜੀ ਵਿਧਾਨ ਸਭਾ?
ਮੋਗਾ ਜੀ।
ਮੋਗਾ ਪੈਂਦਾ।
ਹਾਂਜੀ।
ਠੀਕ ਹੈ।
ਸਾਨੂੰ ਜਿਹੜਾ ਸਾਡਾ ਮੁੱਖ ਮੰਤਰੀ ਆ, ਸਾਨੂੰ ਬਹੁਤ ਵਧੀਆ ਬੰਦਾ ਲੱਗਾ। ਸਾਨੂੰ 50 ਸਾਲ ਦਾ ਮੈਨੂੰ ਵੋਟ ਪਾਉਂਦੇ ਨੂੰ ਹੋ ਗਏ 40 ਸਾਲ।
ਅੱਛਾ ਜੀ।
ਪਾਈਆਂ ਅੱਗੇ, ਪਰ ਹੁਣ ਅਸੀਂ 10-12 ਸਾਲ ਤੋਂ ਇਹ ਪਾਰਟੀ ਨਾਲ ਜੁੜੇ ਆ। ਪਾਰਟੀ
ਬੀਬੀ ਨੇ ਇੱਥੇ ਤੁਹਾਡੇ ਐਮਐਲਏ?
ਹਾਂਜੀ, ਡਾਕਟਰ ਅਮਨਦੀਪ ਅਰੋੜਾ ਜੀ।
ਹਾਂਜੀ, ਅਰੋੜਾ।
ਹਾਂਜੀ ਹਾਂਜੀ।
ਠੀਕ ਹੈ। ਤੇ ਕਿਹੜੀਆਂ ਮਤਲਬ ਕਿ ਤੁਹਾਨੂੰ ਲੱਗਿਆ ਵੀ ਚੰਗੀਆਂ ਚੀਜ਼ਾਂ? ਬਹੁਤ ਸਾਰੇ ਤਾਂ ਹੁਣ ਸਵਾਲ ਵੀ ਚੁੱਕ ਰਹੇ ਆ ਜੀ ਵੀ ਬਹੁਤ ਸਾਰੇ ਮੁੱਦਿਆਂ ਦਾ, ਨਸ਼ੇ ਦਾ ਵੀ ਹੱਲ ਨਹੀਂ ਹੋਇਆ।
ਹਾਂਜੀ, ਹਾਂਜੀ।
ਹਲੇ ਬੇਅਦਬੀ ਦੇ ਜਿਹੜੀ ਗੱਲ ਕਹੀ ਗਈ ਸੀਗੀ ਵੀ ਹਫਤੇ ਦੇ ਵਿੱਚ ਜਾਂ 24 ਘੰਟਿਆਂ 'ਚ, ਉਹ ਵੀ ਹੱਲ ਨਹੀਂ ਹੋਇਆ ਜੀ।
ਹਾਂਜੀ ਹਾਂਜੀ। ਉਹ ਵੇਖੋ ਜੀ, ਜਿਹੜਾ ਨਸ਼ਾ ਮੰਨ ਲਓ ਇਹ ਹੁਣ 70 65 70 ਤੋਂ ਚੱਲਦਾ 5-7 ਸਰਕਾਰਾਂ ਬਦਲੇ ਵੀ ਗਈਆਂ, ਨਵੀਆਂ ਵੀ ਆ ਗਈਆਂ, ਪਰ ਕੁਝ ਹੱਦ ਤੱਕ ਸਾਡੇ ਪਿੰਡਾਂ ਦੇ ਵਿੱਚ ਸਾਨੂੰ ਲੱਗਦਾ ਵੀ ਸੁਧਾਰ ਹੋਇਆ ਪਿੰਡਾਂ 'ਚ।
ਜੀ। ਅੱਛਾ ਜੀ।
ਹਾਂਜੀ, ਅਸੀਂ ਸਾਰਾ ਨਹੀਂ ਕਹਿੰਦੇ ਸਾਰਾ ਹੋ ਗਿਆ ਵੀ ਹੁਣ 2-3 ਸਾਲ ਜੇ ਮਾਨ ਸਾਹਿਬ ਕੋਲੇ ਹੋਰ ਪਏ ਆ, ਪੂਰੀ ਕਰੀ ਆਉਂਦਾ ਉਹ ਸਖਤੀ, ਠੀਕ ਹੈ ਨਾ? ਤੁਹਾਨੂੰ ਪਤਾ ਹੀ ਹੈ, ਤੁਸੀਂ ਪੱਤਰਕਾਰ ਰੋਜ਼ ਜਾਂਦੇ ਹੁੰਦੇ ਆ ਵੀ ਹੋ ਜਾਊਗਾ।
ਪਰ ਨਹੀਂ ਹੋਈ ਸਖਤੀ ਜੀ, ਅਸੀਂ ਜਾਣਦੇ ਹੁੰਦੇ ਆ, ਨਹੀਂ ਹੋਈ ਸਖਤੀ।
ਤੁਹਾਡੇ ਹਿਸਾਬ, ਸਾਡੇ ਹਿਸਾਬ ਨਾਲ, ਸਾਡੇ ਪਿੰਡਾਂ ਸਾਡੇ ਜਿਹੜੇ ਮਾਹੌਲ ਆ, ਸਾਨੂੰ ਅੱਗੇ ਕੋਈ ਨਾ ਕੋਈ ਫਰਕ ਲੱਗਾ ਨਸ਼ੇ 'ਚ।
ਨਸ਼ੇ 'ਚ।
ਹਾਂਜੀ, ਸਾਡੇ ਚੋਰੀ ਵੀ ਘਟ ਗਈ।
ਬਾਕੀ ਇਹ ਤਾਂ ਜੀ ਲੋਕਾਂ ਨੂੰ ਆਪ ਸਿਆਣੇ ਹੋਣਾ ਪੈਣਾ ਜੀ, ਕੋਈ ਆ ਜੇ ਕੋਈ ਨਾ ਆ ਜੇ ਜੀ।
ਨਸ਼ਾ ਦਾ ਘੱਟ ਬੰਦ ਹੋਊ, ਪਹਿਲਾਂ ਆਪਦਾ ਮੂੰਹ ਬੰਦ ਕਰਨਾ ਪੈਣਾ ਜੀ ਆਪਾਂ ਨੂੰ। ਸਹੀ ਗੱਲ ਆ, ਮੂੰਹ ਬੰਦ ਕਰਾਂਗੇ ਤਾਂ ਨਸ਼ਾ।
ਨਹੀਂ, ਮੂੰਹ ਤਾਂ ਭਾਜੀ ਬੰਦ ਕਰ ਦਾਂਗੇ, ਪਰ ਕੁੰਵਰ ਵਿਜੇ ਪ੍ਰਤਾਪ ਸਿੱਧੇ ਤੌਰ ਤੇ ਕਹਿਤਾ ਵੀ ਰਾਘਵ ਚੱਡਾ ਦੇ ਬੰਦੇ ਕੁਝ ਪੁਲਿਸ ਦੇ ਵਿੱਚ ਨੇ ਜਿਹੜੇ, ਉਹ ਵਿਕਵਾਈ ਜਾਂਦੇ ਆ ਜੀ।
ਇਹ ਤਾਂ ਵਿਕਣਾ ਹੀ ਹੈ ਨਸ਼ਾ ਤਾਂ, ਜੇ ਆਪਾਂ ਖਰੀਦਾਂਗੇ ਤਾਂ ਵਿਕੂਗਾ ਵੀ, ਜੇ ਆਪਾਂ ਹੀ ਖਰੀਦਣੋਂ ਹਟ ਜਾਂਗੇ ਨਹੀਂ।
ਭਾਜੀ, ਜਿਸ ਸਰਕਾਰ ਦੇ ਵਿੱਚ ਆਪਾਂ ਬੈਠੇ ਹਾਂ ਔਰ ਜਿਹੜੀ ਸਰਕਾਰ ਨਸ਼ਿਆਂ ਦਾ ਬੰਦ ਕਰਨ ਦਾ ਕਹਿ ਕੇ ਬਣੀ ਸੀ ਜੀ, ਉਹਦੇ ਬੰਦੇ ਤੁਸੀਂ ਉਹਦੇ ਉਹ ਨੁਮਾਇੰਦੇ ਮਤਲਬ ਕਿ ਵਰਕਰ ਹੋ, ਉਹ ਤੁਸੀਂ ਕਹਿ ਰਹੇ ਹੋ ਕਿ ਭਾਈ ਇਹ ਤਾਂ ਵਿਕਣਾ ਹੀ ਆ।
ਨਹੀਂ, ਵਿਕਦਾ ਹੀ ਆ ਨਸ਼ਾ, ਅੱਗੇ ਵੀ ਵਿਕਦ ਜਾਂਦਾ, ਹੁਣ ਵੀ ਵਿਕੂਗਾ ਜੀ ਤੇ ਵਿਕੀ ਜਾਂਦਾ ਵੀ ਹੈ। ਇਹ ਨਹੀਂ, ਪਹਿਲਾਂ ਆਪਾਂ ਨੂੰ ਲੋਕਾਂ ਨੂੰ ਸੁਧਾਰ ਕਰਨਾ ਪੈਣਾ ਆਪਦੇ ਆਪ 'ਚ ਹੀ। ਬਾਕੀ ਟਾਈਮ ਲੱਗਦਾ ਵਾ, ਕੁਛ ਲੱਗੂਗਾ ਵੀ, ਆਪਾਂ ਤਾਂ ਹਜੇ ਨਵੇਂ ਆ।
ਸਿਆਣੇ ਬੰਦਿਆਂ ਨੂੰ।
ਵਧੀਆ ਵਧੀਆ ਪੈ ਰਹੀ ਜੀ ਵੋਟਾਂ?
ਹਾਂਜੀ ਹਾਂਜੀ, ਬਹੁਤ
ਠੀਕ ਹੈ। ਭਾਈਚਾਰਕ ਸਾਂਝ, ਕਿਉਂਕਿ ਉਧਰ ਥੋੜਾ ਤਲਖੀ ਚ ਆ ਗਏ ਸੀਗੇ BJP ਵਾਲੇ। ਚਲੋ ਠੀਕ ਹੈ ਜੀ।
ਉਹ ਦੋਨੇ ਨਵੀਆਂ ਪਾਰਟੀਆਂ ਜੀ, ਉਹ ਇੰਨੀ ਤਲਖੀ ਨਹੀਂ ਕਰਨੀ ਚਾਹੀਦੀ। ਅਸੀਂ ਸਾਰੇ ਇਕੱਠੇ ਲੋਕ ਆ, ਇਕੱਠੇ ਪਿੰਡ 'ਚ ਰਹਿਣਾ, ਸਾਨੂੰ ਭਾਈਚਾਰਕ ਸਾਂਝ ਬਣਾਉਣੀ ਚਾਹੀਦੀ ਆ।
ਠੀਕ ਹੈ ਜੀ।
ਲੜਾਈ ਝਗੜੇ ਨਾਲ ਕੋਈ ਫਾਇਦਾ ਨਹੀਂ ਜੀ ਇਹਦਾ।
ਬਿਲਕੁਲ, ਕਿਉਂਕਿ ਰਾਜਨੀਤਿਕ ਲੋਕ ਤਾਂ ਬਾਅਦ ਦੇ ਵਿੱਚ ਵਿਆਹਾਂ 'ਚ ਇਕੱਠੇ ਹੋ ਜਾਂਦੇ, ਅਸੀਂ ਸਿਰ ਪੜਵਾ ਲੈਂਦੇ।
ਉਹ ਜਿਹੜੇ ਰਾਜਨੀਤਿਕ, ਉਹ ਸਾਨੂੰ ਲੜਾਉਣ ਵਾਸਤੇ ਹੀ ਆ ਜੀ, ਹੋਰ ਸਾਨੂੰ ਸਾਡਾ ਸਵਾਰ ਦੇ ਤਾਂ ਬਹੁਤ ਘੱਟ ਆ। ਜਿਹੜੇ ਇੱਕ ਦੋ ਬੰਦੇ ਸਿਆਣੇ ਹੁੰਦੇ ਨੇ, ਦੂਜਾ ਲੜਾਓ ਤੇ ਰਾਜ ਕਰੋ।
ਠੀਕ ਹੈ।
ਪਾੜੋ ਤੇ ਰਾਜ ਕਰੋ। ਧੰਨਵਾਦ ਜੀ।
ਧੰਨਵਾਦ ਜੀ, ਬਹੁਤ ਸ਼ੁਕਰੀਆ। ਸੋ ਬਿਲਕੁਲ ਸਿੰਘਾਂ ਵਾਲਾ ਪਿੰਡ ਹੈ ਜਿੱਥੇ ਵੱਖ-ਵੱਖ ਬੂਥ ਲੱਗੇ ਹੋਏ, ਹਾਲਾਂਕਿ ਸੜਕ ਦੇ ਉੱਤੇ ਹੀ ਹੈ ਤੇ ਚੋਣਾਂ ਹੋ ਰਹੀਆਂ ਨੇ। ਤਾਂ ਫਰੀਦਕੋਟ ਹਲਕਾ ਹੈ, ਤਾਂ ਫਰੀਦਕੋਟ ਦੇ ਵਿੱਚ ਅਸਲ ਦੇ ਵਿੱਚ ਜਿੱਤਦਾ ਕੌਣ ਹੈ, 4 ਤਰੀਕ ਨੂੰ ਪਤਾ ਲੱਗੇਗਾ। ਸੋਨੂ ਸੈਣੀ ਦੇ ਨਾਲ Jagdeep Singh Thali, Punjabi Lok Channel.